ਡੌਂਕੀ ਨੇ ਪੰਜਾਬ ਦੇ ਕਿੰਨੇ ਮੁੰਡੇ ਤੇ ਕੁੜੀਆਂ ਖਾ ਲਏ ਆ, ਕਈ ਜਿਉਂਦੇ ਜੀ ਲਾਸ਼ਾਂ ਵਰਗੇ ਬਣ ਗਏ ਤੇ ਕਈ ਵੈਸੇ ਦੁਨੀਆ ਦੇ ਉੱਤੋਂ ਕੂਚ ਕਰ ਗਏ ਆ। ਇਹਦੀ ਇੱਕ ਬਹੁਤ ਵੱਡੀ ਉਦਾਹਰਨ ਸਾਹਮਣੇ ਆਈ ਆ। ਚੌਵੀ ਸਾਲ ਦਾ ਰਣਦੀਪ ਸਿੰਘ ਨੌਂ ਮਹੀਨੇ ਪਹਿਲਾਂ ਘਰ ਦੇ ਵਿੱਚੋਂ ਗਿਆ ਇਸ ਕਰਕੇ ਕਿ ਮੈਂ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਂਗਾ ਤੇ ਟੱਬਰ ਦੀ ਗਰੀਬੀ ਕੱਢੂੰਗਾ, ਤੇ ਉਹ ਰਣਦੀਪ ਸਿੰਘ ਇਸ ਦੁਨੀਆ ਦੇ ਉੱਤੇ ਨਹੀਂ ਤੇ ਟੱਬਰ ਦੇ ਜੀ ਸਰਕਾਰ ਦੇ ਮੂਹਰੇ ਹੱਥ ਜੋੜ-ਜੋੜ ਕੇ ਬੇਨਤੀਆਂ ਕਰ ਰਹੇ ਆ, ਲੇਲੜੀਆਂ ਕੱਢ ਰਹੇ ਆ ਵੀ ਪੁੱਤ ਜਿਉਂਦਾ ਤਾਂ ਨਹੀਂ, ਮੋਇਆ ਹੀ ਵਾਪਸ ਆ ਜੇ, ਲਾਸ਼ ਹੀ ਉਹਦੀ ਵਾਪਸ ਆ ਜੇ। ਉਹਨਾਂ ਦੀ ਕੋਸ਼ਿਸ਼ ਹੁਣ ਇਹ ਆ ਕਿ ਸਾਡੇ ਪੁੱਤ ਦੀ ਲਾਸ਼ ਵਾਪਸ ਆ ਜੇ, ਸਾਨੂੰ ਹੋਰ ਉਹ ਕਹਿੰਦੇ ਕੁਝ ਨਹੀਂ ਚਾਹੀਦਾ। ਇਹ ਇੱਕ ਰਣਦੀਪ ਸਿੰਘ ਨਹੀਂ ਆ, ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਰਣਦੀਪ ਇਹੋ ਜਿਹੇ ਸਾਹਮਣੇ ਆਏ ਆ, ਪਤਾ ਨਹੀਂ ਪੰਜਾਬ ਦੇ ਵਿੱਚ ਇਹੋ ਜਿਹੇ ਮੁੰਡੇ ਕੁੜੀਆਂ ਕਿੰਨੇ ਕੁ ਹੋਏ ਆ ਜਿਨ੍ਹਾਂ ਦੇ ਪੈਸੇ ਵੀ ਗਏ ਤੇ ਜ਼ਿੰਦਗੀ ਵੀ ਗਈ। ਪਨਾਮਾ ਦੇ ਜੰਗਲਾਂ ਨੇ ਪਤਾ ਨਹੀਂ ਕਿੰਨੇ ਕੁ ਰਣਦੀਪ ਸਿੰਘ ਖਾ ਲਏ ਆ ਤੇ ਪਤਾ ਨਹੀਂ ਜਿਹੜੀਆਂ ਰਾਹ ਦੇ ਵਿੱਚ ਆਉਂਦੀਆਂ ਨਦੀਆਂ ਨੇ ਕਿੰਨਿਆਂ ਕੁ ਦੇ ਸਾਹਾਂ ਦੀ ਡੋਰ ਤੋੜ ਦਿੱਤੀ ਆ। ਡੇਰਾ ਬੱਸੀ ਦੇ ਪਿੰਡ ਦਾ ਚੌਵੀ ਸਾਲਾ ਰਣਦੀਪ ਸਿੰਘ ਪਹਿਲੀ ਜੂਨ ਨੂੰ ਵੀਹ ਸੌ ਚੌਵੀ ਦੇ ਵਿੱਚ ਘਰੋਂ ਗਿਆ ਤੇ ਏਜੰਟ ਵੀ ਰਿਸ਼ਤੇਦਾਰੀ ਦੇ ਵਿੱਚੋਂ ਆ, ਰਿਸ਼ਤੇਦਾਰੀ ਦੇ ਵਿੱਚੋਂ ਏਜੰਟ ਆ। ਉਹਨੇ ਇਹ ਗੱਲ ਕਹੀ ਸੀ ਕਿ ਤੈਨੂੰ ਸਿੱਧੇ ਤਰੀਕੇ ਨਾਲ ਪਹੁੰਚਾ ਦਿਆਂਗੇ, ਪਰ ਰਾਹ ਦੇ ਵਿੱਚ ਨੌਂ ਮਹੀਨੇ ਉਹਨੂੰ ਐਸੇ ਧੱਕੇ ਖਵਾਏ, ਐਸੇ ਧੱਕੇ ਖਵਾਏ, ਬਿਮਾਰ ਹੋ ਗਿਆ ਕੰਬੋਡੀਆ ਦੇ ਵਿੱਚ ਤੇ ਇਸ ਵੇਲੇ ਉਹਦੀ ਲਾਸ਼ ਕੰਬੋਡੀਆ ਦੇ ਵਿੱਚ ਪਈ ਆ। ਟੱਬਰ ਦੇ ਜੀਆਂ ਨੇ ਦੋਸ਼ ਇਹ ਲਾਇਆ ਏਜੰਟ ਦੇ ਉੱਤੇ, ਵਿਕਰਮ ਉਹਦਾ ਨਾਂ ਹੈਗਾ ਜੀ, ਵਿਕਰਮਜੀਤ ਸਿੰਘ, ਉਹਦੇ ਉੱਤੇ ਪਰਚਾ ਵੀ ਹੁਣ ਦਰਜ ਹੋ ਗਿਆ, ਪੁਲਿਸ ਨੇ ਪਰਚਾ ਦਰਜ ਕਰ ਲਿਆ। ਟੱਬਰ ਦੇ ਜੀਆਂ ਨੇ ਗੱਲ ਕਹੀ ਆ ਵੀ ਘਰ ਦੀ ਗੁਰਬਤ ਕੱਢਣ ਵਾਸਤੇ ਪੰਤਾਲੀ ਲੱਖ ਰੁਪਏ ਦੇ ਵਿੱਚ ਸੌਦਾ ਹੋਇਆ ਵਿਕਰਮ ਦੇ ਨਾਲ, ਉਹਦੇ ਵਿੱਚੋਂ ਤੇਈ ਚੌਵੀ ਲੱਖ ਰੁਪਈਆ ਅਸੀਂ ਅਦਾ ਕਰਤਾ ਸੀ, ਬਾਕੀ ਪੈਸੇ ਉਹਨੂੰ ਉੱਥੇ ਪਹੁੰਚਣ ਤੋਂ ਬਾਅਦ ਦੇਣੇ ਸੀਗੇ ਵੀ ਭਾਈ ਜਦੋਂ ਮੁੰਡਾ ਉੱਥੇ ਪਹੁੰਚ ਗਿਆ ਤੇ ਏਜੰਟ ਨੂੰ ਪੈਸੇ ਦੇ ਦੇਣੇ ਆ। ਇਹ ਕਦੇ ਤਾਂ ਵੀਅਤਨਾਮ ਲੈ ਗਿਆ, ਤਿੰਨ ਮਹੀਨੇ ਵੀਅਤਨਾਮ ਦੇ ਵਿੱਚ ਮੁੰਡਾ ਰੱਖਿਆ, ਉੱਥੇ ਮੁੰਡਾ ਬਿਮਾਰ ਹੋ ਗਿਆ। ਅਸੀਂ ਇਸ ਏਜੰਟ ਨੂੰ ਇਹ ਗੱਲ ਕਹੀ ਕਿ ਮੁੰਡਾ ਸਾਡਾ ਵਾਪਸ ਭੇਜ ਦੇ, ਅਸੀਂ ਇਹਨੂੰ ਯੂ ਐਸ ਏ ਭੇਜਣਾ ਹੀ ਨਹੀਂ, ਤੂੰ ਇੰਨਾ ਖੱਜਲ ਕੀਤਾ, ਅਸੀਂ ਨਹੀਂ ਭੇਜਣਾ। ਇਹ ਕਹਿੰਦਾ ਜੀ ਕੈਨੇਡਾ ਭੇਜ ਦਿੰਨੇ ਆ, ਅਸੀਂ ਆਖਿਆ ਨਾ, ਸਾਨੂੰ ਕੁਛ ਨਹੀਂ ਚਾਹੀਦਾ, ਮੁੰਡਾ ਵਾਪਸ ਭੇਜ ਦੇ। ਕਹਿੰਦਾ ਜੀ ਮੇਰੇ ਕੋਲੇ ਸਾਰੇ ਪ੍ਰਬੰਧ ਹੈਗੇ, ਆਸਟ੍ਰੇਲੀਆ ਭੇਜ ਦਿੰਨੇ ਆ। ਟੱਬਰ ਕਹਿੰਦਾ ਨਾ, ਮੁੰਡਾ ਵਾਪਸ ਚਾਹੀਦਾ, ਰਣਦੀਪ ਨੂੰ ਵਾਪਸ ਭੇਜ ਦਿਓ। ਤੇ ਇਹਨੇ ਗਲਤ ਪਾਸਪੋਰਟ ਦੇ ਆਧਾਰ ਦੇ ਉੱਤੇ ਮੁੰਡਾ ਕੰਬੋਡੀਆ ਦੇ ਵਿੱਚ ਵਾੜਤਾ ਤੇ ਕੰਬੋਡੀਆ ਦੇ ਵਿੱਚੋਂ ਲੁਕ ਛਿਪ ਕੇ ਰਹਿੰਦਾ ਰਿਹਾ ਤੇ ਬਿਮਾਰੀ ਉਹਦੀ ਵੱਧ ਗਈ, ਉਹ ਬਿਮਾਰ ਹੋ ਗਿਆ ਸੀ ਤੇ ਹੁਣ ਉਸ ਮੁੰਡੇ ਨੇ ਦਮ ਤੋੜਤਾ। ਟੱਬਰ ਦੇ ਜੀਆਂ ਨੇ ਇਹ ਗੱਲ ਕਹੀ ਆ ਕਿ ਅਸੀਂ ਉੱਥੇ ਪੈਸੇ ਪਾਉਂਦੇ ਰਹੇ ਆ ਘੱਟ ਵੱਧ ਜਿੰਨੀ ਕਿ ਸਾਡੀ ਪਹੁੰਚ ਸੀ, ਤਾਂ ਜੋ ਮੁੰਡੇ ਦਾ ਮਾੜਾ ਮੋਟਾ ਇਲਾਜ ਹੋ ਜੇ, ਤੇ ਹੁਣ ਜਦੋਂ ਉਹ ਦੁਨੀਆ ਦੇ ਉੱਤੇ ਨਹੀਂ ਰਿਹਾ ਤੇ ਪਰਿਵਾਰ ਇਸ ਗੱਲ ਦੀ ਮੰਗ ਕਰ ਰਿਹਾ ਸਰਕਾਰ ਦੇ ਕੋਲੋਂ ਕਿ ਰੱਬ ਦਾ ਵਾਸਤਾ ਕਿ ਸਾਡੇ ਮੁੰਡੇ ਦੀ ਲਾਸ਼ ਮਿਲ ਜੇ ਸਾਨੂੰ, ਅਸੀਂ ਉਹਦਾ ਸੰਸਕਾਰ ਕਰ ਲਈਏ, ਅਸੀਂ ਉਹਦਾ ਆਖਰੀ ਵਾਰੀ ਮੂੰਹ ਦੇਖ ਲਈਏ, ਅਸੀਂ ਆਪਦੀਆਂ ਅੰਤਿਮ ਰਸਮਾਂ ਕਰ ਲਈਏ। ਇਹ ਵੀ ਡੌਂਕੀ ਦਾ ਇੱਕ ਰੂਪ ਹੈ, ਇਹ ਵੀ ਮੌਤ ਦੀ ਡੌਂਕੀ ਦਾ ਇੱਕ ਨਮੂਨਾ ਹੈ। ਇਹੋ ਜਿਹੀਆਂ ਡੌਂਕੀਆਂ ਲਾਉਣੀਆਂ ਨਹੀਂ ਲਾਉਣੀਆਂ ਤੁਹਾਡੀ ਨਿੱਜੀ ਇੱਛਾ ਹੈਗੀ ਆ, ਪਰ ਤੁਸੀਂ ਦੇਖੋ ਵੀ ਏਜੰਟ ਕੈਸੇ ਬੁੱਚੜ ਬਣੇ ਵੇ ਆ। ਹਾਲਾਂਕਿ ਪੱਖ ਇਹਦਾ ਦੂਜਾ ਇਹ ਵੀ ਆ ਵੀ ਭਾਈ ਏਜੰਟ ਆਪਣੇ ਘਰ ਦੇ ਵਿੱਚ ਨਹੀਂ ਆਉਂਦੇ, ਅਸੀਂ ਝੋਲੇ ਦੇ ਵਿੱਚ ਪੈਸੇ ਪਾ ਕੇ ਆਪ ਲੱਭਦੇ ਫਿਰਦੇ ਆ, ਸਾਡੇ ਕੋਲੋਂ ਕੋਈ ਪੈਸੇ ਫੜ ਲਓ, ਸਾਡੇ ਧੀ ਪੁੱਤ ਨੂੰ ਬਾਹਰ ਕੱਢ ਦਿਓ। ਪਰ ਇਹ ਵੀ ਇੱਕ ਨਮੂਨਾ ਹੈ ਕਿ ਅਸੀਂ ਆਪਦੇ ਪੁੱਤਾਂ ਦੀਆਂ ਲਾਸ਼ਾਂ ਵਾਪਸ ਆ ਜਾਣ, ਧੀਆਂ ਦੀਆਂ ਲਾਸ਼ਾਂ ਵਾਪਸ ਆ ਜਾਣ, ਇਸ ਗੱਲ ਦੀ ਮੰਗ ਕਰ ਰਹੇ ਹਾਂ। ਸਰਕਾਰਾਂ ਦੇ ਕੋਲੇ ਜਾ ਕੇ ਤਰਲੇ ਮਾਰਦੇ ਹਾਂ। ਹੁਣ ਪ੍ਰਸ਼ਾਸਨਿਕ ਅਧਿਕਾਰੀ ਇਹ ਗੱਲ ਕਹਿੰਦੇ ਆ, ਸਰਕਾਰ ਦੇ ਕਈ ਨੁਮਾਇੰਦੇ ਇਹ ਗੱਲ ਕਹਿੰਦੇ ਕਿ ਅਸੀਂ ਜਲਦ ਤੋਂ ਜਲਦ ਰਣਦੀਪ ਦੀ ਲਾਸ਼ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਵਾਪਸ ਮੰਗਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਹੋ ਗਈ ਜੀ ਇੱਕ ਗੱਲ। ਤੁਸੀਂ ਰਣਦੀਪ ਵਾਲੀ ਕਰਾਉਣੀ ਆ ਜਾਂ ਤੁਸੀਂ ਇੱਥੇ ਬਹਿ ਕੇ ਆਪਦਾ ਘੱਟ ਖਾਣੀ ਆ, ਇਹ ਤੁਹਾਡੀ ਆਪਣੀ ਨਿੱਜੀ ਇੱਛਾ। ਅਸੀਂ ਹਰ ਰੋਜ਼ ਬੇਨਤੀ ਕਰਦੇ ਹਾਂ ਕਿ ਮੌਤ ਦੀ ਡੌਂਕੀ ਨਾਲੋਂ ਘੱਟ ਖਾਧੀ ਜ਼ਿੰਦਗੀ ਚੰਗੀ ਆ। ਘੱਟ ਖਾ ਲਾਂਗੇ, ਸਬਰ ਨਾਲ ਰਹਿ ਲਾਂਗੇ, ਗਰੀਬੀ 'ਚ ਰਹਿ ਲਾਂਗੇ, ਪਰ ਅਸੀਂ ਮਰਨਾ ਨਹੀਂ ਆ। ਅਸੀਂ ਗਲਤ ਕੰਮ ਨਹੀਂ ਕਰਨਾ, ਇੱਕ ਪੈਸੇ ਦਾ ਗਲਤ ਕੰਮ ਨਹੀਂ ਕਰਨਾ। ਪਰ ਨੌਜਵਾਨਾਂ ਦੀਆਂ ਆਪਣੀਆਂ ਮਜਬੂਰੀਆਂ ਮੰਨ ਲੈਂਦੇ ਆ ਤੇ ਏਜੰਟਾਂ ਦੀਆਂ ਚਤਰਾਈਆਂ ਦੇਖ ਲਓ ਤੇ ਸਰਕਾਰਾਂ ਦੀਆਂ ਨਲਾਇਕੀਆਂ ਦੇਖ ਲਓ, ਇਹ ਸਾਰਾ ਕੁਝ ਇੱਕ ਮਿਸ਼ਰਣ ਹੈਗਾ। ਉਸ ਤੋਂ ਅਗਲੀ ਗੱਲ ਇਹ ਆ, ਐਤਕੀ ਹੁਣ ਜਹਾਜ਼ ਅੰਮ੍ਰਿਤਸਰ ਦੇ ਵਿੱਚ ਨਹੀਂ ਆਇਆ, ਚਾਰ ਮੁੰਡੇ ਪੰਜਾਬੀ ਹੋਰ ਮੁੜ ਆਏ ਆ, ਪਰ ਬੜੇ ਚੁੱਪ ਚਪੀਤੇ ਤਰੀਕੇ ਦੇ ਨਾਲ ਭਾਰਤ ਦੇ ਪ੍ਰਸ਼ਾਸਨ ਨੇ, ਭਾਰਤ ਦੀ ਸਰਕਾਰ ਨੇ ਤੇ ਪੰਜਾਬ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਤੇ ਇਹਨਾਂ ਨੂੰ ਆਪੋ ਆਪਣੇ ਘਰ ਦੇ ਵਿੱਚ ਪਹੁੰਚਾਇਆ। ਹੁਣ ਬਾਰਾਂ ਜਣੇ ਵਾਪਸ ਆਏ ਆ, ਪਰ ਐਤਕੀ ਅਮਰੀਕਾ ਦੇ ਵਿੱਚੋਂ ਫੌਜੀ ਜਹਾਜ਼ ਨਹੀਂ ਆਇਆ। ਐਤਕੀ ਸਿਰਫ ਤੇ ਸਿਰਫ ਬਾਰਾਂ ਜਣੇ ਆਏ ਆ ਸਧਾਰਨ ਜਹਾਜ਼ ਦੇ ਰਾਹੀਂ। ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਦੇ ਉੱਤੇ ਇਹ ਜਹਾਜ਼ ਉਤਰਿਆ। ਇਹਦੇ ਵਿੱਚ ਕੁੱਲ ਬਾਰਾਂ ਨੇ ਉਹ ਭਾਰਤੀ ਜਿਹੜੇ DEPORT ਕੀਤੇ ਗਏ ਆ। ਕਹਿੰਦੇ ਆ ਵੀ ਜਿਹੜੇ ਲਗਭਗ ਤਿੰਨ ਸੌ ਜਾਣੇ, ਸ਼ਾਇਦ ਦੋ ਸੌ ਨੜਿਨਵੇਂ ਨੇ, ਜਿਹੜੇ ਕਿ ਪਨਾਮਾ ਦੇ ਹੋਟਲ ਦੇ ਵਿੱਚ ਇਸ ਵੇਲੇ ਤਾੜੇ ਹੋਏ ਆ, ਜਿਹੜੇ ਕਿ ਅਮਰੀਕਾ ਨੇ DEPORT ਕਰਤੇ ਪਰ ਹੋਟਲ ਦੇ ਵਿੱਚ ਰੋਕੇ ਹੋਏ ਆ। ਉਹਨਾਂ ਦੋ ਸੌ ਨੜਿਨਵੇਂ ਦੇ ਵਿੱਚੋਂ ਇਹ ਬਾਰਾਂ ਜਾਣੇ ਆ। ਉਹਨਾਂ ਬਾਰਾਂ ਦੇ ਵਿੱਚੋਂ ਚਾਰ ਪੰਜਾਬੀ ਆ, ਦੋ ਬਟਾਲੇ ਦੇ ਆ ਯਾਨੀ ਕਿ ਗੁਰਦਾਸਪੁਰ ਵੱਲ ਦੇ, ਇੱਕ ਜਲੰਧਰ ਦੇ ਪਿੰਡ ਦਾ ਤੇ ਇੱਕ ਨੌਜਵਾਨ ਹੈਗਾ ਜੀ ਪਟਿਆਲੇ ਦੇ ਪਿੰਡ ਦਾ। ਜਤਿੰਦਰ ਸਿੰਘ ਪਟਿਆਲੇ ਵੱਲ ਦਾ, ਮਨਿੰਦਰ ਜਲੰਧਰ ਵੱਲ ਦਾ, ਜੁਗਰਾਜ ਸਿੰਘ ਤੇ ਹਰਪ੍ਰੀਤ ਸਿੰਘ ਇਹ ਗੁਰਦਾਸਪੁਰ ਵੱਲ ਦੇ ਆ। ਇਹਨਾਂ ਦੀ ਕਹਾਣੀ ਵੀ ਇਹ ਆ ਵੀ ਅਠੱਤੀ ਲੱਖ ਰੁਪਈਏ ਤੋਂ ਲੈ ਕੇ ਤਰਵੰਜਾ ਲੱਖ ਰੁਪਈਆ ਏਜੰਟਾਂ ਦੀ ਭੇਟ ਚੜ੍ਹ ਗਿਆ। ਇੰਨੇ ਇੰਨੇ ਪੈਸੇ ਲਾਏ, ਇਹਨਾਂ ਦਾ ਸਫ਼ਰ ਵੱਖੋ ਵੱਖਰਾ ਵੀ ਯਾਨੀ ਕਿ ਕੋਈ ਕਿਤੋਂ ਉਹਨੂੰ ਦੁਬਈ ਤੋਂ ਕਿਤੇ ਲੈ ਗਏ, ਉੱਥੋਂ ਕਿਤੇ ਲੈ ਗਏ, ਉੱਥੋਂ ਟੈਕਸੀ ਰਾਹੀਂ ਲੈ ਗਏ, ਉੱਥੋਂ ਜਹਾਜ਼ ਰਾਹੀਂ ਰਹਿ ਗਏ, ਉੱਥੋਂ ਪਨਾਮਾ ਦੇ ਜੰਗਲ ਨੂੰ ਪਾਰ ਕੀਤਾ, ਕੀਤਾ ਕੀਤਾ, ਪਰ ਨਿਸ਼ਾਨਾ ਇੱਕੋ ਹੀ ਸੀ ਵੀ ਅਸੀਂ ਅਮਰੀਕਾ ਦੇ ਵਿੱਚ ਵੜਨਾ। ਸਫ਼ਰ ਅੱਡੋ ਅੱਡ, ਘਰ ਅੱਡੋ ਅੱਡ, ਜਾਣ ਵੇਲੇ ਵੀ ਅੱਡੋ ਅੱਡ, ਆਉਣ ਵੇਲੇ ਇਕੱਠੇ, ਕਿਉਂਕਿ ਆਉਣ ਵੇਲੇ ਇਕੱਠਿਆਂ ਨੂੰ DEPORT ਕੀਤਾ ਗਿਆ। ਤੇ ਹਾਲੇ ਹੋਰ ਬੜੇ ਜਤਿੰਦਰ ਆਉਣੇ ਆ, ਹਾਲੇ ਹੋਰ ਬੜੇ ਮਨਿੰਦਰ ਆਉਣੇ ਆ, ਹਾਲੇ ਹੋਰ ਬੜੇ ਜੁਗਰਾਜ ਆਉਣੇ ਤੇ ਹਾਲੇ ਹੋਰ ਬੜੇ ਹਰਪ੍ਰੀਤ ਸਿੰਘ ਆਉਣੇ ਆ, ਹਾਲੇ ਹੋਰ ਬੜੀਆਂ ਬੱਚੀਆਂ ਆਉਣੀਆਂ। ਕਿਉਂਕਿ ਅੱਜ ਵੀ ਟਰੰਪ ਦਾ ਇੱਕ ਬਿਆਨ ਆਇਆ, ਬੜਾ ਮਹੱਤਵਪੂਰਨ ਬਿਆਨ ਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹਨੇ ਕਿਹਾ ਕੀ ਆ, ਉਹਨੇ ਗੱਲ ਬੜੀ ਸਾਫ਼ ਤੇ ਸਪਸ਼ਟ ਕਹੀ ਆ। ਉਹਨੇ ਇੱਕ ਥਾਂ ਤੇ ਸੰਬੋਧਨ ਕਰਦਿਆਂ ਡੋਨਲਡ ਟਰੰਪ ਨੇ ਗੱਲ ਕਹੀ ਆ, ਕਹਿੰਦੇ ਜੀ ਸਾਡਾ ਪ੍ਰਸ਼ਾਸਨ ਭ੍ਰਿਸ਼ਟਾਚਾਰ ਨੂੰ ਖਤਮ ਕਰਕੇ ਧੋਖੇਬਾਜ਼ਾਂ, ਠੱਗਾਂ ਤੇ ਡੀਪ ਸਟੇਟ ਨੌਕਰਸ਼ਾਹਾਂ, ਭਾਵ ਬਾਹਰੀ ਤਾਕਤਾਂ ਜਿਹੜੀਆਂ ਸਰਕਾਰ ਦੇ ਫੈਸਲੇ ਨੂੰ ਪ੍ਰਭਾਵਿਤ ਕਰਦੀਆਂ, ਇਹਨਾਂ ਨੂੰ ਵਾਪਸ ਅਸੀਂ ਭੇਜ ਰਹੇ ਹਾਂ, ਭੇਜਾਂਗੇ, ਭੇਜਦੇ ਸਾਂ ਤੇ ਸਖਤੀਆਂ ਅਸੀਂ ਇਸੇ ਤਰੀਕੇ ਨਾਲ ਵਰਤਾਂਗੇ। ਸਾਨੂੰ ਆਪਣੇ ਦੇਸ਼ ਨਾਲ ਮੋਹ ਆ, ਅਸੀਂ ਦੇਸ਼ ਦੀਆਂ ਹੱਦਾਂ ਸਰਹੱਦਾਂ ਨੂੰ ਖਤਰਾ ਪੈਦਾ ਕਰਨ ਵਾਲੇ ਲੋਕਾਂ ਨੂੰ ਇੱਕ ਸਕਿੰਟ ਦੇ ਲਈ ਬਰਦਾਸ਼ਤ ਨਹੀਂ ਕਰਦੇ। ਫਿਰ ਅਗਲੀ ਗੱਲ ਕਹੀ ਆ, ਅਸੀਂ ਗੈਰ ਕਾਨੂੰਨੀ ਵਿਦੇਸ਼ੀ ਵਾਪਸ ਭੇਜ ਰਹੇ ਹਾਂ, ਭ੍ਰਿਸ਼ਟਾਚਾਰ ਖਤਮ ਕਰ ਰਹੇ ਹਾਂ ਤੇ ਲੋਕਾਂ ਦਾ ਵਿਸ਼ਵਾਸ ਬਹਾਲ ਕਰ ਰਹੇ ਹਾਂ।
ਇਹ ਜੀ ਟਰੰਪ ਦਾ ਬਿਆਨ ਆ, ਇਹਦੇ ਅਰਥ ਤੁਸੀਂ ਆਪਣੇ ਹਿਸਾਬ ਨਾਲ ਕੱਢ ਲਓ। ਕਈ ਲੋਕ ਇਹ ਗੱਲ ਕਹਿੰਦੇ ਵੀ ਪੰਜਾਂ ਚੌਹਾਂ ਮਹੀਨਿਆਂ ਦੀ ਗੱਲ ਆ, ਬਾਅਦ ਦੇ ਵਿੱਚ ਜਿਹੜੇ ਤਾਜ ਇਹਦੇ ਵਿੱਚ ਟਰੰਪ ਆ ਤੇ ਉਹਨੇ ਠੰਡਾ ਪੈ ਜਾਣਾ। ਕਈ ਏਜੰਟ ਇਹ ਗੱਲ ਕਹਿੰਦੇ ਵੀ ਭਾਈ ਜਦੋਂ ਕਿਤੇ ਸਰਕਾਰ ਬਦਲਦੀ ਆ ਉਦੋਂ ਛੇ ਕੁ ਮਹੀਨੇ ਸਾਲ ਇਦਾਂ ਹੁੰਦੀ ਹਿਲਜੁਲ ਜੀ, ਬਾਅਦ ਦੇ ਵਿੱਚ ਸਾਰਾ ਕੁਝ ਤਾਬੇ ਆ ਜਾਂਦਾ। ਹੁਣ ਤੁਸੀਂ ਏਜੰਟਾਂ ਦੀਆਂ ਗੱਲਾਂ ਦੇ ਵਿੱਚ ਆਉਣਾ ਜਾਂ ਰਣਦੀਪ ਸਿੰਘ ਦੀ ਲਾਸ਼ ਵੱਲ ਵੇਖਣਾ ਜਾਂ ਵਾਪਸ ਆਏ ਚਾਰ ਮੁੰਡਿਆਂ ਦੇ ਵੱਲ ਵੇਖਣਾ ਜਾਂ ਤਿੰਨ ਜਹਾਜ਼ਾਂ ਦੇ ਵਿੱਚ ਵਾਪਸ ਆਏ ਸਵਾ ਸੌ ਤੋਂ ਵੱਧ ਪੰਜਾਬੀ ਮੁੰਡੇ ਕੁੜੀਆਂ ਵੱਲ ਵੇਖਣਾ, ਇਹ ਹੁਣ ਤੁਹਾਡੀ ਆਪਣੀ ਨਿੱਜੀ ਤੌਰ ਦੇ ਉੱਤੇ ਮਰਜ਼ੀ ਆ। ਪੈਸੇ ਤੁਹਾਡੇ ਆ, ਬੱਚੇ ਤੁਹਾਡੇ ਆ, ਸਾਡੇ ਭੈਣ ਭਰਾ, ਸਾਡੇ ਨਾਲ ਤੁਹਾਡਾ ਰਿਸ਼ਤਾ ਹੈਗਾ ਮੋਹ ਦਾ, ਪਿਆਰ ਦਾ ਤੇ ਸਤਿਕਾਰ ਦਾ। ਪਰ ਅਸੀਂ ਚਾਹੁੰਦੇ ਆ ਵੀ ਜੇਕਰ ਤੁਹਾਡੀ ਕੰਧ ਕੱਚੀ ਆ, ਇਹ ਡਿੱਗਦੀ ਆ, ਤੁਹਾਨੂੰ ਇਸ ਗੱਲ ਦਾ ਫਿਕਰ ਆ, ਪਰ ਇਹਨੂੰ ਪੱਕੀ ਕਰਨ ਦੇ ਚੱਕਰ ਦੇ ਵਿੱਚ ਜਵਾਨ ਕੜੀ ਵਰਗਾ ਮੁੰਡਾ ਵੀ ਕਿਤੇ ਮਰਵਾ ਨਾ ਲਿਓ। ਸਾਨੂੰ ਇਸ ਗੱਲ ਦਾ ਫਿਕਰ ਆ ਵੀ ਤੁਹਾਡੀ ਜਿਹੜੀ ਨਾ ਬਾਲਿਆਂ ਵਾਲੀ ਛੱਤ ਆ, ਸਰਕਾਨੇ ਵਾਲੀ ਛੱਤ ਹੋ ਸਕਦੀ, ਟਾਈਲਾਂ ਵਾਲੀ ਛੱਤ ਹੋ ਸਕਦੀ ਆ, ਪਰ ਇੱਥੇ ਤੁਸੀਂ ਛੱਤ ਦੇ ਲੈਂਟਰ ਪਾਉਂਦੇ ਪਾਉਂਦੇ ਤੇ ਕਿਤੇ ਇਹ ਨਾ ਹੋਵੇ ਜੋ ਕੁਝ ਤੁਹਾਡੇ ਹੱਥ ਦੇ ਵਿੱਚ ਹੈਗਾ ਉਹ ਵੀ ਉਮਰ ਭਰ ਦੇ ਲਈ ਰੋਣੇ ਦੇ ਰੂਪ ਦੇ ਵਿੱਚ ਰਹਿ ਜੇ। ਇਹ ਤੁਸੀਂ ਤੈਅ ਕਰਨਾ। ਏਜੰਟਾਂ ਦੀ ਫੜੋ ਫੜੀ ਦਾ ਕੰਮ ਜਾਰੀ ਆ। ਪੰਜਾਬ ਦੇ ਵਿੱਚ ਦਰਜਨਾਂ ਏਜੰਟਾਂ ਦੇ ਉੱਤੇ ਪਰਚੇ ਦਰਜ ਹੋਏ ਆ, ਕਈ ਪੰਜਾਬ ਦੇ, ਕਈ ਪੰਜਾਬੋਂ ਬਾਹਰਲੇ ਆ। ਕੁਝ ਫੜੇ ਗਏ ਆ, ਕਈਆਂ ਨੇ ਫੜੇ ਜਾਣਾ ਨਹੀਂ, ਕੁਝ ਕੁ ਲੁਕ ਗਏ ਆ, ਕੁਝ ਕੁ ਬਾਹਰ ਭੱਜ ਗਏ ਆ, ਕੁਝ ਕੁ ਹਾਲੇ ਵੀ ਪੈਸੇ ਫੜ ਰਹੇ ਆ, ਕੁਝ ਕੁ ਹੁਣ ਹੋਰ ਗੱਲ ਕਹਿੰਦੇ ਆ, ਕਹਿੰਦੇ ਅਮਰੀਕਾ ਦੇ ਵਿੱਚ ਮਾਹੌਲ ਸਖਤ ਹੋ ਗਿਆ, ਤੁਹਾਨੂੰ ਅਮਰੀਕਾ ਦੇ ਵਿੱਚੋਂ ਕੈਨੇਡਾ ਦੀ ਡੌਂਕੀ ਲਵਾ ਦਿੰਦੇ ਆ, ਆ ਜਾਓ, ਇੰਨੇ ਪੈਸੇ ਲੱਗਣਗੇ। ਕੈਨੇਡਾ ਦੇ ਵਿੱਚ ਤਾਂ ਇੰਨੀ ਕਹਿੰਦੇ ਸਖਤੀ ਹੈ ਨਹੀਂ ਜਿੰਨੀ ਅਮਰੀਕਾ ਦੇ ਵਿੱਚ ਕੀਤੀ ਟਰੰਪ ਨੇ, ਆ ਜਾਓ ਤੁਹਾਨੂੰ ਇੱਧਰਲੇ ਪਾਸੇ ਦੀ ਡੌਂਕੀ ਲਵਾ ਦਿੰਦੇ ਆ। ਤੁਸੀਂ ਡੌਂਕੀ ਲਾਉਣੀ ਆ ਜਾਂ ਨਹੀਂ ਲਾਉਣੀ ਇਹ ਤੁਹਾਡੀ ਮਰਜ਼ੀ ਆ, ਪਰ ਜਿਹੜੀਆਂ ਰਿਪੋਰਟਾਂ ਆਉਂਦੀਆਂ ਉਹ ਇਸ ਵੇਲੇ ਰਿਪੋਰਟਾਂ ਚਿੰਤਾਜਨਕ ਆ ਭਾਈ। ਰਿਪੋਰਟਾਂ ਨੇ ਜਿਹੜੀਆਂ ਉਹ ਸੋਚਣ ਦੇ ਲਈ ਮਜਬੂਰ ਕਰਦੀਆਂ ਕਿ ਕੀ ਅਸੀਂ ਪੰਜਾਬੀ ਸੱਚੀ ਮੁੱਚੀ ਇੰਨੇ ਮਾੜੇ ਹਾਲਾਤ ਦੇ ਵਿੱਚ ਪਹੁੰਚ ਗਏ ਆ ਕਿ ਅਸੀਂ ਅੱਧਾ ਕਰੋੜ ਰੁਪਈਆ ਪੈਦਾ ਕਰੀਏ, ਆਲੇ ਦੁਆਲੇ ਅਸੀਂ ਰੁਪਈਏ ਫੜੀਏ ਤੇ ਮੁੰਡੇ ਦੀ ਜ਼ਿੰਦਗੀ ਦਾਅ ਦੇ ਉੱਤੇ ਲਾ ਦਈਏ, ਧੀ ਦੀ ਜ਼ਿੰਦਗੀ ਦਾਅ ਦੇ ਉੱਤੇ ਲਾ ਦਈਏ। ਔਲਾਦ ਦੀ ਵੀ ਕਈ ਥਾਵਾਂ ਤੇ ਗਲਤੀ ਆ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਕਿਸੇ ਮੁੰਡੇ ਦੀ ਜਿਹੜੀ ਆ ਉਮਰ ਪੱਚੀ ਸਾਲ ਦੀ ਆ, ਕਿਸੇ ਦੀ ਬਾਈ ਸਾਲ ਦੀ ਆ, ਕਿਸੇ ਦੀ ਉਨੱਤੀ ਸਾਲ ਦੀ ਆ। ਕਈ ਨੌਜਵਾਨ ਇਹਦੇ ਵਿੱਚ ਪੰਜ ਪੜ੍ਹੇ ਵੀ ਆ। ਯਾਰ ਤੁਸੀਂ ਪੜ੍ਹੇ ਕਿਉਂ ਨਹੀਂ? ਸਵਾਲ ਤਾਂ ਪਹਿਲੀ ਇਹ ਆ। ਜੇ ਹੁਣ ਇਹ ਨਹੀਂ ਕਹਿ ਸਕਦੇ ਵੀ ਭਾਈ ਘਰ ਦੇ ਹਾਲਾਤ ਮਾੜੇ ਸੀ, ਜੇ ਪੰਜਾਹ ਲੱਖ ਰੁਪਈਆ ਇਕੱਠਾ ਕਰ ਸਕਦੇ ਤਾਂ ਛੇਵੀਂ ਕਲਾਸ ਪੰਜਾਹ ਲੱਖ 'ਚ ਨਹੀਂ ਹੁੰਦੀਗੀ, ਰੁਪਈਆ ਦਸ ਹਜ਼ਾਰ ਨਹੀਂ ਲੱਗਦਾ, ਰੁਪਈਆ ਪੰਜ ਹਜ਼ਾਰ ਨਹੀਂ ਲੱਗਦਾ ਸਰਕਾਰੀ ਸਕੂਲ ਦੇ ਵਿੱਚ। ਪਰ ਕਿਉਂਕਿ ਆਪਾਂ ਪੜ੍ਹਨਾ ਨਹੀਂ ਸੀ ਚਾਹੁੰਦੇ, ਮਾਪਿਆਂ ਨੂੰ ਵੀ ਪਤਾ ਲੱਗ ਗਿਆ ਜੀ ਕਿ ਇਹ ਪੜ੍ਹ ਨਹੀਂ ਸਕਦਾ, ਇਹਦੀ ਕੋਈ ਦਿਲਚਸਪੀ ਹੈ ਨਹੀਂ ਗੀ, ਫਿਰ ਤੁਸੀਂ ਰਾਹ ਚੁਣਿਆ ਮੌਤ ਦਾ। ਇਹ ਹੁਣ ਦੇਖੋ ਜ਼ਿੰਦਗੀ ਦੇ ਵਿੱਚ ਜੂਆ ਖੇਡਿਆ, ਤੁਹਾਡਾ ਜੂਆ ਇਹ ਨਹੀਂ ਸਹੀ ਬੈਠਿਆ, ਤੁਸੀਂ ਹਾਰ ਗਏ। ਤੁਸੀਂ ਨਾ ਹਾਰਦੇ ਸਾਨੂੰ ਇਸ ਗੱਲ ਦੀ ਤਸੱਲੀ ਹੁੰਦੀ, ਲੈਣਾ ਅਸੀਂ ਕੁਝ ਨਹੀਂ ਸੀ ਪਰ ਤੁਹਾਡੇ ਘਰ ਦੀ ਹਾਲਤ ਚੰਗੀ ਹੋ ਜਾਂਦੀ। ਪਰ ਹੁਣ ਤਾਂ ਦੂਜਾ ਪਾਸਾ ਆ ਗਿਆ, ਹੁਣ ਆਪਾਂ ਕਿਹਨੂੰ ਕਹੀਏ? ਸਰਕਾਰ ਇਹ ਗੱਲ ਕਹਿੰਦੀ ਆ ਕਿ ਯੋਗਤਾ ਦੇ ਆਧਾਰ ਦੇ ਉੱਤੇ ਨੌਕਰੀਆਂ ਦੇਵਾਂਗੇ ਜਿਹੜੇ DEPORT ਹੋ ਕੇ ਮੁੰਡੇ ਆ ਗਏ। ਹੁਣ ਜਿਹੜਾ ਪੜ੍ਹੇ ਹੀ ਪੰਜ ਆ, ਉਹਦੀ ਯੋਗਤਾ ਦੇ ਆਧਾਰ ਦੇ ਉੱਤੇ ਉਹਨੂੰ ਕੀ ਮਿਲਣਾ? ਇੱਥੇ ਤਾਂ ਐਮ ਏ ਕੀਤੇ ਹੋਏ, ਐਮਫਿਲ ਕੀਤੇ ਹੋਏ, ਜੇ ਸਰਕਾਰੀ ਚਪੜਾਸੀ ਦੀ ਭਰਤੀ ਹੁੰਦੀ ਤਾਂ ਉੱਥੇ ਉਹਨਾਂ ਨੇ ਅਪਲਾਈ ਕੀਤਾ ਹੁੰਦਾ। ਪੰਜ ਪਾਸ ਨੂੰ ਕਿਹਨੇ ਪੁੱਛਣਾ ਇੱਥੇ? ਪਲੱਸ ਟੂ ਕੀਤਾ ਬੰਦਾ ਜੇਕਰ ਡੌਂਕੀ ਲਾ ਕੇ ਜਾ ਰਿਹਾ, ਉਹਨੂੰ ਕਾਬਲੀਅਤ ਦੇ ਆਧਾਰ ਦੇ ਉੱਤੇ ਕਿਹੜੀ ਨੌਕਰੀ ਮਿਲੂਗੀ? ਉਹ ਕਿਹੜੇ ਪਾਸੇ ਦਾ ਕਾਬਲ ਆ ਉਹ? ਸਵਾਲ ਹੁਣ ਇਹ ਪੈਦਾ ਹੁੰਦਾ। ਇੱਥੇ ਪੀ ਐਚ ਡੀ ਕੀਤੇ ਵੀ ਪੰਦਰਾਂ ਪੰਦਰਾਂ ਹਜ਼ਾਰ ਤੇ ਨੌਕਰੀ ਕਰ ਰਹੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਬੰਦੇ ਆਲੇ ਦੁਆਲੇ ਪੈਸੇ ਇਕੱਠੇ ਕਰਕੇ ਘਰ ਵੇਚ ਕੇ ਤੇ ਏਜੰਟ ਦਾ ਘਰ ਭਰ ਦੇਣ। ਤੁਸੀਂ ਝੋਲੇ ਦੇ ਵਿੱਚ ਪੈਸੇ ਪਾ ਕੇ ਬੰਦਾ ਲੱਭਦੇ ਫਿਰਦੇ ਹੋ। ਮੈਨੂੰ ਦੁੱਖ ਹੁੰਦਾ ਇਸ ਗੱਲ ਦੇ ਉੱਤੇ। ਮੈਨੂੰ ਵੀ ਕਈ ਵਾਰੀ ਬੰਦੇ ਕਹਿ ਦਿੰਦੇ ਆ, ਮੈਨੂੰ ਮੈਂ ਇਹ ਗੱਲ ਕਦੇ ਦੁੱਖ ਹੁੰਦਾ ਮੈਨੂੰ ਵੀ ਭਾਈ ਮੇਰਾ ਚਿੱਤ ਨਹੀਂ ਕਰਦਾ ਮੈਂ ਸਾਂਝੀ ਕਰਾਂ। ਮੈਨੂੰ ਅੱਜ ਤੱਕ ਤਿੰਨ ਚਾਰ ਬੰਦਿਆਂ ਨੇ ਗੱਲ ਕਹੀ ਹੈ ਦੋ ਤਿੰਨ ਸਾਲਾਂ ਦੇ ਵਿੱਚ, ਕਹਿੰਦੇ ਯਾਰ ਕੋਈ ਏਜੰਟ ਹੀ ਚੰਗਾ ਲੱਭ ਦੇ। ਮੈਂ ਕਿਹਾ ਜੀ ਆਹ ਜੋੜੇ ਹੱਥ, ਮੈਂ ਤਾਂ ਰੁਪਈਏ ਦਾ ਯਕੀਨ ਨਹੀਂ ਕਰਦਾ ਕਿਸੇ ਦੇ ਉੱਤੇ। ਮੈਂ ਤੁਹਾਡੇ ਐਵੇਂ ਪੈਸੇ ਫਸਾ ਦਿਆਂ, ਬਾਅਦ ਦੇ ਵਿੱਚ ਸਤਿ ਸ੍ਰੀ ਅਕਾਲ ਦੀ ਸਾਂਝ ਵੀ ਜਾਵੇ, ਪਰ ਤੁਹਾਡੇ ਲਈ ਸਾਰਿਆਂ ਨੇ ਇਦਾਂ ਨਹੀਂ ਕਹਿਣਾ। ਮੈਨੂੰ ਛੱਡ ਕੇ ਕਿਸੇ ਨੇ ਹੋਰ ਲੱਭ ਲਿਆ ਹੋਣਾ, ਕਿਉਂਕਿ ਮੇਰਾ ਇਹ ਕਿੱਤਾ ਨਹੀਂ, ਮੇਰੀ ਦਿਲਚਸਪੀ ਨਹੀਂ, ਮੈਨੂੰ ਇਹ ਕੰਮ ਗਲਤ ਲੱਗਦਾ, ਮੈਨੂੰ ਲਾਹਨਤ ਵਾਲੀ ਗੱਲ ਲੱਗਦੀ ਹੈ ਵੀ ਮੈਂ ਕਿਸੇ ਦੇ ਪੈਸੇ ਡੁਬੋ ਦਿਆਂ, ਮੈਂ ਕਿਸੇ ਦੇ ਧੀ ਪੁੱਤ ਦੀ ਜ਼ਿੰਦਗੀ ਦਾਅ ਦੇ ਉੱਤੇ ਲਾ ਦਿਆਂ। ਪਰ ਤੁਸੀਂ ਲੱਭਦੇ ਤਾਂ ਹੋ ਨਾ। ਜਾਂ ਤਾਂ ਤੁਹਾਨੂੰ ਕੋਲੇ ਪੈਸੇ ਇੰਨੇ ਆ ਵੀ ਜਿਹੜੇ ਵਿਅਰਥ ਕਰਨੇ ਆ, ਤੇ ਜਾਂ ਫਿਰ ਤੁਹਾਡੇ ਕੋਲੇ ਧੀ ਪੁੱਤ ਵਿਅਰਥ ਕਰਨ ਨੂੰ ਆ। ਹੁਣ ਤੁਸੀਂ ਦੇਖ ਲਓ ਵੀ ਦੋਵਾਂ ਦੇ ਵਿੱਚੋਂ ਕੀ ਗੱਲ ਆ। ਰਣਦੀਪ ਸਿੰਘ ਦੇ ਜਾਣ ਦਾ ਸਾਨੂੰ ਦੁੱਖ ਆ, ਉਹਦੇ ਪਰਿਵਾਰ ਦੀ ਪਿੰਡ ਵਾਲੇ ਬਾਂਹ ਫੜਨ, ਐਨ ਆਰ ਆਈ ਉਸ ਪਿੰਡ ਦੇ ਬਾਂਹ ਫੜ ਲੈਣ। ਜਿਹਦਾ ਪੁੱਤ ਗਿਆ, ਜਿਹਦੀ ਧੀ ਗਈ, ਉਹਦੇ ਕੋਲੇ ਰਹਿ ਨਹੀਂ ਜਾਂਦਾ ਕੁਝ। ਜ਼ਿੰਦਗੀ ਜਿਉਣ ਦੇ ਕਾਰਨ ਕਈ ਹੁੰਦੇ, ਪਰ ਸਾਰੇ ਮੁੱਕ ਜਾਂਦੇ ਆ। ਪਰ ਇਹ ਵੇਖੋ ਜੀ ਕਿ ਹਾਲੇ ਕਈ ਜਹਾਜ਼ ਆਉਣੇ ਆ। ਉਹ ਜਹਾਜ਼ ਜਿਹੜੇ ਆਪਾਂ ਇਹ ਗੱਲ ਕਹਿੰਦੇ ਸੀ ਅੰਮ੍ਰਿਤਸਰ 'ਚ ਕਿਉਂ ਉਤਰਿਆ, ਪੰਜਾਬ 'ਚ ਕਿਉਂ ਉਤਰਿਆ, ਹੁਣ ਉਹਨਾਂ ਨੇ ਨਵਾਂ ਤਰੀਕਾ ਲੱਭ ਲਿਆ। ਉਹ ਕਹਿੰਦੇ ਜੀ ਕਿਸ਼ਤਾਂ ਦੇ ਵਿੱਚ ਭੇਜੋ, ਜਹਾਜ਼ ਭੇਜਣ ਵਾਲਾ ਹੀ ਕੰਮ ਮੁਕਾਓ। ਇਹਨਾਂ ਨੂੰ ਕਦੇ ਤਾਮਿਲਨਾਡੂ ਤਾਰ ਦਿਓ, ਕਦੇ ਦਿੱਲੀ ਤਾਰ ਦਿਓ, ਕਦੇ ਚਾਰ ਬੰਦੇ ਅੰਮ੍ਰਿਤਸਰ ਤਾਰ ਦਿਓ। ਸਧਾਰਨ ਜਹਾਜ਼ਾਂ ਦੇ ਵਿੱਚ ਆਇਆ ਕਰਨਗੇ ਤੇ DEPORT ਬਥੇਰੇ ਹੋਣੇ ਹਨ, DEPORT ਨਹੀਂ ਰੁਕਣੇ। ਆਪਾਂ ਕਹਿ ਦਈਏ ਵੀ ਭਾਈ ਹੁਣ ਤਾਂ ਚਾਰ ਹੀ ਆਏ ਆ। ਇਹ ਜਿਹੜੇ ਪਨਾਮਾ ਦੇ ਵਿੱਚ ਦੋ ਸੌ ਨੜਿਨਵੇਂ ਸੀ, ਉਹਨਾਂ ਦੇ ਵਿੱਚੋਂ ਬਾਰਾਂ ਆਏ ਆ, ਉਹਨਾਂ ਬਾਰਾਂ ਦੇ ਵਿੱਚੋਂ ਚਾਰ ਆ ਇਹ। ਤੇ ਹਾਲੇ ਪਨਾਮਾ ਦੇ ਵਿੱਚ ਹੋਰ ਬੜੇ ਬੈਠੇ ਆ। ਗੁਆਟੇਮਾਲਾ, ਕੋਸਟਾਰੀਕਾ ਤੇ ਪਨਾਮਾ, ਇਹ ਤਿੰਨ ਥਾਵਾਂ ਜਿਹੜੀਆਂ, ਇਹਨਾਂ ਦੇ ਵਿੱਚ ਹੁਣ ਅਮਰੀਕਾ ਨੇ DEPORT ਕੀਤੇ ਬੰਦੇ ਰੱਖ ਦਿੱਤੇ ਹਨ। ਉਹ ਕਹਿੰਦੇ ਅਸੀਂ ਤਾਂ ਕੱਢ ਕੇ ਆਪਦੇ ਦੇਸ਼ ਦੇ ਵਿੱਚੋਂ ਉਧਰਲੇ ਪਾਸੇ ਰੱਖਦੇ ਹਾਂ, ਬਾਅਦ ਦੇ ਵਿੱਚ ਜਦੋਂ ਸਰਕਾਰੀ ਸੂਚੀਆਂ ਮਿਲਾਨ ਹੋਊਗਾ ਤੇ ਉਵੇਂ ਉਵੇਂ ਕਿਸ਼ਤਾਂ ਦੇ ਵਿੱਚ ਆਪੇ ਭੇਜੀ ਜਾਵਾਂਗੇ, ਗੱਲ ਖਤਮ। ਸਾਡੇ ਦੇਸ਼ ਦੇ ਵਿੱਚੋਂ ਤਾਂ ਆਪਾਂ ਕੱਢ ਗਏ ਨਾ। ਇਹ ਟਰੰਪ ਦੀਆਂ ਨੀਤੀਆਂ ਸਖਤ ਆ ਤੇ ਤੁਹਾਡੀਆਂ ਲੋੜਾਂ ਬੜੀਆਂ। ਮੇਰੀ ਤੁਹਾਨੂੰ ਨਿੱਜੀ ਤੌਰ ਤੇ ਬੇਨਤੀ ਆ ਵੀ ਆਪਾਂ ਬਾਅਦ ਦੇ ਵਿੱਚ ਕਿਸੇ ਨੂੰ ਦੋਸ਼ ਦੇਣ ਦੇ ਨਾਲੋਂ ਪਹਿਲਾਂ ਸਵੈ ਪੜਚੋਲ ਕਰੀਏ ਕਿ ਕੀ ਸਾਡੇ ਨਾਲ ਧੱਕਾ ਹੋ ਰਿਹਾ, ਕੀ ਸਾਨੂੰ ਇਹ ਕੁਝ ਕਰਨਾ ਹੀ ਚਾਹੀਦਾ। ਪਰਿਵਾਰ ਬੜੀ ਮੁਸ਼ਕਲ ਦੇ ਨਾਲ ਇਕੱਠਾ ਹੁੰਦਾ ਤੇ ਵਾਧਾ ਹੁੰਦਾ। ਮਾਵਾਂ ਜਦੋਂ ਧੀ ਹੁੰਦੀ ਜਾਂ ਪੁੱਤ ਹੁੰਦਾ ਸ਼ਰੀਂਹ ਬੰਨ੍ਹਦੀਆਂ, ਪਿਓ ਆ ਜਿਹੜਾ ਉਹ ਪਾਰਟੀਆਂ ਕਰਦਾ। ਪਰ ਹੁਣ ਕੀ ਕਰਾਂਗੇ ਆਪਾਂ?
ਥੋੜ੍ਹਾ ਜਿਹਾ ਸੋਚੋ, ਵਿਚਾਰੋ। ਲੋੜਾਂ ਦੇ ਨਾਲ ਤੁਹਾਡੇ ਨਾਲ ਸਹਿਮਤ ਆ, ਪਰ ਜਿੰਨੀ ਦੇਰ ਤੱਕ ਨਹੀਂ ਗੁੱਲੀ ਦਾ ਦੰਡ ਸਿੱਧਾ ਪੈਂਦਾ, ਉਨੀ ਦੇਰ ਤੱਕ ਘੱਟ ਖਾ ਲਈਏ। ਤੇ ਜੇਕਰ ਧੀ ਪੁੱਤ ਦੇ ਵਿੱਚ ਕਾਬਲੀਅਤ ਹੈ, ਜੇਕਰ ਵਾਜਬ ਤਰੀਕੇ ਦੇ ਨਾਲ ਪੜ੍ਹਿਆ ਲਿਖਿਆ, ਜੇਕਰ ਉਹ ਇੱਕ ਨੰਬਰ ਦੇ ਵਿੱਚ ਜਾਣਾ ਚਾਹੁੰਦਾ, ਜਿੱਥੇ ਮਰਜ਼ੀ ਭੇਜੋ, ਅੱਧੇ ਭਾਅ ਦੇ ਵਿੱਚ ਜਾ ਸਕਦਾ। ਆਪਾਂ ਵੱਧ ਭਾਅ ਤਾਂ ਦਿੰਨੇ ਆ ਕਿਉਂਕਿ ਸਾਡਾ ਧੀ ਪੁੱਤ ਕਾਬਲ ਨਹੀਂ ਆ, ਉਹਦਾ ਕਿਤੇ ਹੋਰ ਬਣਦਾ ਨਹੀਂ, ਤੇ ਇੰਨੇ ਰੁਪਈਏ ਦੇ ਕੇ ਵੀ ਜੇਕਰ ਆਪਾਂ ਧੀ ਪੁੱਤ ਮਰਵਾ ਲੈਣਾ ਤੇ ਆਪਾਂ ਖੱਟਦੇ ਕੀ ਆ? ਸੋ ਇਸ ਕਰਕੇ ਆਜੋ ਬੁੱਚੜ ਏਜੰਟਾਂ ਦੇ ਕੋਲੋਂ ਬਚ ਗਏ। ਇਹ ਏਜੰਟ ਤੁਹਾਡੇ ਪੁੱਤਾਂ ਦੇ ਦਾਗਾਂ ਤੇ ਨਹੀਂ ਆਉਂਦੇ, ਇਹ ਏਜੰਟ ਸੰਸਕਾਰ ਤੇ ਨਹੀਂ ਪਹੁੰਚਦੇ, ਇਹ ਭੋਗ ਤੇ ਨਹੀਂ ਆਉਂਦੇ, ਫੁੱਲ ਚੁਗਾਉਣ ਨਹੀਂ ਆਉਂਦੇ, ਇਹ ਲੁੱਕ ਜਾਂਦੇ ਆ ਤੇ ਲੱਭਦੇ ਆਪਾਂ ਹੀ ਆ। ਆਪਾਂ ਕੀ ਲੱਭਣਾ? ਮੌਤ ਲੱਭਣੀ ਆ ਜਾਂ ਇੱਥੇ ਰੋਟੀ ਲੱਭਣੀ ਆ, ਇੱਥੇ ਰੇਹੜੀ ਲਾ ਕੇ ਗੁਜ਼ਾਰਾ ਕਰਨਾ, ਘੱਟ ਦੇ ਵਿੱਚ ਸਾਰਨਾ, ਜਾਂ ਅਸੀਂ ਬ੍ਰਾਂਡਡ ਜ਼ਿੰਦਗੀ ਜਿਉਣੀ ਆ, ਲਗਜ਼ਰੀ ਜ਼ਿੰਦਗੀ ਜਿਉਣੀ ਆ ਤੇ ਉਹਦੀ ਲਾਲਸਾ ਦੇ ਵਿੱਚ ਧੀ ਪੁੱਤ ਮਰਵਾ ਲੈਣੇ ਆ? ਇਹ ਸਾਡੇ ਆਪਣੇ ਉੱਤੇ ਨਿਰਭਰ ਕਰਦੀ ਗੱਲ ਆ। ਆਜੋ, ਮੇਰੀ ਪੰਜਾਬੀਆਂ ਨੂੰ ਬੇਨਤੀ ਆ, ਥੋੜ੍ਹਾ ਜਿਹਾ ਸੋਚ ਕੇ, ਸਮਝ ਕੇ, ਵਿਚਾਰ ਕੇ। ਟਰੰਪ ਕਸੂਰਵਾਰ ਨਹੀਂ ਆ, ਕਸੂਰ ਸਾਡੇ ਆ। ਪਰ ਕਿਉਂਕਿ ਇਹ ਗੱਲਾਂ ਕੌੜੀਆਂ ਲੱਗਦੀਆਂ, ਇਸ ਕਰਕੇ ਅਸੀਂ ਕਹਿੰਦੇ ਨੇ ਫੇਰ ਕੀ ਹੋ ਗਿਆ, ਕੀ ਕਰਦੇ, ਮਜਬੂਰੀ ਸੀ। ਉਹਨੇ ਤਾਂ ਗੱਲ ਕਹਿਤੀ ਵੀ ਭਾਈ ਤੁਹਾਡੀ ਮਜਬੂਰੀ ਤੁਹਾਡੇ ਘਰੇ, ਮੈਂ ਤਾਂ ਆਪਦੇ ਦੇਸ਼ ਬਾਰੇ ਸੋਚਣਾ, ਤੁਸੀਂ ਆਪਣੇ ਘਰ ਬਾਰੇ ਸੋਚੋ। ਬਸ ਗੱਲ ਸਿਰਫ ਇੰਨੀ ਆ।